ਥਾਣਾ ਗੁਰਾਇਆ ਅਧੀਨ ਪੈਂਦੇ ਪਿੰਡ ਕੋਟਲੀ ਖੱਖਿਆਂ ਵਿਖੇ ਚੋਰਾਂ ਵੱਲੋਂ ਇੱਕ ਘਰ ਨੂੰ ਸੰਨ ਲਾ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰਨ ਦੀ ਖਬਰ ਸਾਹਮਣੇ ਆਈ ਹੈ। ਘਟਨਾ ਦੀ ਜਾਣਕਾਰੀ ਦਿੰਦਿਆਂ ਜਗਵਿੰਦਰ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਕੋਟਲੀ ਖੱਖਿਆਂ ਨੇ ਦੱਸਿਆ ਕਿ ਉਹ ਪਰਿਵਾਰ ਸਮੇਤ ਖੇਤਾਂ ਵਿੱਚ ਬਣਾਏ ਘਰ 'ਚ ਲੰਮੇ ਸਮੇਂ ਤੋਂ ਰਹਿੰਦੇ ਹਨ। ਮਿਤੀ ਸੱਤ ਜੂਨ ਦੀ ਰਾਤ ਨੂੰ ਉਹ ਰੋਜ਼ਾਨਾ ਦੀ ਤਰ੍ਹਾਂ ਘਰ ਦੇ ਵਿਹੜੇ ਵਿੱਚ ਸੁੱਤੇ ਸਨ। ਜਦੋਂ ਸਵੇਰੇ ਉੱਠ ਕੇ ਵੇਖਿਆ ਤਾਂ ਮਕਾਨ ਦੀ ਖੇਤਾਂ ਵੱਲ ਲੱਗਦੀ ਦੀਵਾਰ ਨੂੰ ਪਾੜ ਪਾਇਆ ਹੋਇਆ ਸੀ ਤੇ ਅੰਦਰ ਸਮਾਨ ਖਿਲਰਿਆ ਹੋਇਆ ਸੀ। ਉਹਨਾਂ ਅੱਗੇ ਦੱਸਿਆ ਕਿ ਚੋਰ ਸੋਨੇ ਦੀਆਂ ਦੋ ਚੇਨੀਆਂ, ਇੱਕ ਲੋਕਟ, ਇੱਕ ਸਿੰਗੀ, ਇੱਕ ਸੋਨੇ ਦਾ ਕੜਾ, ਦੋ ਸੋਨੇ ਦੀਆਂ ਵਾਲੀਆਂ, ਇੱਕ ਮੁੰਦਰੀ, ਤਿੰਨ ਕੜੀਆਂ, ਨੌ ਸੌ ਡਾਲਰ, ਸੌ ਪਾਉਂਡ ਚੋਰੀ ਕਰਕੇ ਲੈ ਗਏ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਪੁਲਿਸ ਚੌਕੀ ਦੁਸਾਂਝ ਕਲਾਂ ਦੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ।
ਹਾਂਜੀ, ਸਮਾਨ ਸਾਡੇ ਲੈ ਗਏ ਜੀ। ਘਰ ਸੋਨਾ ਸੀਗਾ ਤੇ ਆਪਣੇ ਹਜ਼ਾਰ ਇੱਕ ਡਾਲਰ ਸੀਗਾ ਉਹਦੇ ਵਿੱਚ, ਤੇ ਬਾਕੀ ਜਿਹੜਾ ਸਮਾਨ ਬਾਹਰ ਕੁਝ ਖਿਲਾਰ ਕੇ ਗਏ ਆ। ਹਾਂਜੀ, ਸੋਨੇ ਦੇ ਵਿੱਚ ਉਹਦੇ ਦੋ ਚੈਨੀਆਂ ਸੀ ਤੇ ਉਹਨਾਂ ਦੇ ਵਿੱਚ ਇੱਕ 'ਚ ਲੋਕਟ ਸੀ, ਇੱਕ 'ਚ ਸਿੰਗੀ ਸੀਗੀ ਬਾਬੇ ਦੀ, ਤੇ ਤਿੰਨ ਜੋੜੇ ਵਾਲੀਆਂ ਦੇ ਤੇ ਇੱਕ ਮੁੰਦੀ, ਇੱਕ ਕੜਾ।
ਹੂੰ।
ਇਹ ਸਮਾਨ ਚੋਰੀ ਹੋਇਆ ਜੀ।
ਸੋਨੇ ਦੇ ਹੈ?
ਹਾਂਜੀ।
ਹੂੰ। ਤੇ ਇਹ ਕਿੱਦਣ ਦੀ ਚੋਰੀ ਹੋਈ ਆ?
ਜੀ, ਸ਼ੁੱਕਰਵਾਰ ਇਹ ਵਾਰ ਤੇ ਸ਼ਨੀਵਾਰ ਦੀ ਰਾਤ ਸੱਤ ਅੱਠ ਤਰੀਕ ਦੀ ਜਿਹੜੀ ਰਾਤ ਆਉਂਦੀ ਉਹਦੇ ਵਿਚਾਲੇ ਚੋਰੀ ਹੋਈ ਹੈ ਜੀ।
ਹੂੰ। ਕੀ ਤੁਹਾਡਾ ਨਾਮ ਕੀ ਭਾਜੀ?
ਮੇਰਾ ਨਾਮ ਜਗਵਿੰਦਰ ਸਿੰਘ।
ਡੈਡੀ ਜੀ ਦਾ ਨਾਮ?
ਕਸ਼ਮੀਰ ਸਿੰਘ।
ਕੋਟਲੀ ਖੱਖਿਆ ਪੈਂਦਾ ਹੈ?
ਹਾਂਜੀ, ਪਿੰਡ ਕੋਟਲੀ ਖੱਖਿਆਂ। ਹਾਂਜੀ।
ਹੂੰ। ਪੁਲਿਸ ਨੂੰ ਦੱਸ ਦਿੱਤਾ ਤੁਸੀਂ?
ਹਾਂਜੀ, ਪੁਲਿਸ ਨੂੰ ਦ- ਦੱਸਿਆ ਸੀ, ਮੌਕਾ ਦੇਖ ਕੇ ਗਏ ਆ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੂੰ। ਹੂੰ। ਸ਼ੱਕ ਵੀ ਕਿਸੇ ਤੇ ਤੁਹਾਨੂੰ?
ਸ਼ੱਕ ਦੇ ਆਧਾਰ ਤੇ ਜਿਹੜੇ ਹੁਣ ਪਿੰਡ ਦੇ ਵਿੱਚ ਹੀ ਹੈ, ਜਿੱਦਾਂ ਕੋਈ ਅਮਲੀ ਸ਼ਮਲੀ ਇਹੀ ਕੰਮ ਕਰ ਰਹੇ ਆ। ਹਾਂਜੀ।
ਹੂੰ ਹੂੰ ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਵੀ ਸਾਡੀ ਜਿਹੜੀ ਆ ਸੁਣਵਾਈ ਹੋਣੀ ਚਾਹੀਦੀ ਆ ਤੇ ਜਿਹੜਾ ਸਾਡਾ ਸਮਾਨ ਚੋਰੀ ਮਿਲਣਾ ਚਾਹੀਦਾ, ਜਿਹੜਾ ਸਾਡਾ ਸਮਾਨ ਚੋਰੀ ਹੋਇਆ ਇਹ ਸਾਡਾ ਸਮਾਨ ਮਿਲਣਾ ਚਾਹੀਦਾ ਜੀ।
ਹੂੰ।